ਜੀ ਤੀਜਾ ਸੂਆ ਸੂਣੀ ਆ, ਦੂਜੇ ਸੂਏ 14 ਤੋਂ 15 ਲੀਟਰ ਦੁੱਧ ਕੱਢਿਆ ਮੈਂ ਨੇ।
ਅੱਛਾ, ਪੂਰੀ ਹੈਵੀ weight ਦੀ ਮੱਝ ਲੱਗਦੀ ਵੱਡੇ ਦੀ, ਹਨਾ?
ਵੀਰ ਜੀ ਪੂਰੀ ਬਾਰਡਰ ਇਲਾਕੇ ਤੋਂ ਮੈਂਹ ਲਈ ਆਪਾਂ ਮਹਿਦੀਪੁਰੋਂ।
ਅੱਛਾ,
ਹਾਂਜੀ, ਦੁੱਧ ਦਾ ਰਿਕਾਰਡ ਪੂਰਾ ਮੈਂਹ ਦਾ, ਜਿਹੜੀ ਗੱਲ ਵਾ ਪਾਸ ਤਾਂ ਨਹੀਂ ਰਵੇ ਚੋਂ। ਪਿੱਛੇ ਦੀ ਥਣਾਂ ਦੀ ਫੁੱਲ ਗਰੰਟੀ ਦਵਾਂਗੇ ਮੈਂਹ ਦੀ ਆਪਾਂ।
ਠੀਕ ਹੈ ਜੀ।
ਹਾਂਜੀ, ਕੋਈ ਭੈਣ ਭਰਾ ਗੱਭਣ ਖਰੀਦੂਗਾ, ਜਾ ਕੇ ਉਹਨਾਂ ਦੇ ਘਰ ਤਪਾਵਾਂਗੇ ਤਸੱਲੀ ਨਾਲ, ਜਲ ਪਾਣੀ ਛਕਾਂਗੇ।
ਅੱਛਾ ਅੱਛਾ,
ਜਿੰਨਾ ਚਿਰ ਬਹਿ ਕੇ ਨਹੀਂ ਮੈਂਹ ਉੱਠਦੀ, ਓਨਾ ਚਿਰ ਆਪਾਂ ਆਉਂਦੇ ਨਹੀਂ। ਜੇ ਭਾਰ ਪਿੱਛੇ ਦੀ ਕੋਈ ਹੋਊ ਸ਼ਿਕਾਇਤ, ਆਪਾਂ ਆਪਦੀ ਮੈਂਹ ਵਾਪਸ ਲਿਆਵਾਂਗੇ।
ਠੀਕ ਆ।
ਚੌਂ ਥਣਾਂ 'ਚ ਅਜੇ ਢਿੱਲੋਂ ਸਾਹਿਬ ਆਉਂਦਾ ਵਾ ਸ਼ਾਇਦ।
ਅੱਛਾ,
ਹਾਂਜੀ, ਜਿਹੜਾ ਭੈਣ ਭਰਾ ਖਰੀਦ ਕਰੂਗਾ ਉਹਦੇ ਘਰ ਜਾ ਕੇ ਆਪਾਂ ਤਸੱਲੀ ਨਾਲ ਤਪਾਵਾਂਗੇ, ਭਾਰ ਪਿੱਛੇ ਦੀ ਫੁੱਲ ਗਰੰਟੀ ਹੋਊਗੀ ਬੱਚੀ ਦੀ।
ਹਾਂ। ਪਰ ਇੱਕ ਗੱਲ ਆ ਗੁਰਲਾਲ ਸਿੰਘ, ਮੈਂ ਜਿੰਨੀਆਂ ਵੀ ਵੀਡੀਓ ਬਣਾਈਆਂ ਤੇਰੇ ਫਾਰਮ ਤੋਂ, ਯਾਰ ਵੱਛੀ ਲੈ ਆ ਚਾਹੇ ਗਾਂ ਲੈ ਆ ਵੱਡੀ, ਤੇਰੇ ਕੋਲੇ ਫਾਰਮ ਵਾਲੀਆਂ ਵੱਡੀਆਂ ਵਹਿੜਾਂ ਵੀ ਆਈਆਂ ਹਨਾ, ਯਾਰ ਸਾਫ ਸੁਥਰੀਆਂ ਤੇ ਤੋਰ ਵੱਲੋਂ ਓਕੇ ਰਿਪੋਰਟ ਆ।
ਹਾਂਜੀ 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 ਹਾਂਜੀ। ਵੀਰ ਜੀ ਭਲਾ ਗੱਲ ਕੀ, ਹੁਣ ਗਾਂ ਕੋਲਾ ਨਹੀਂ ਕਦੇ ਵੀ ਲਿਆ।
ਹਾਂ ਯਾਰ ਮੈਂ
ਲੈਣੀਆਂ ਤੇ ਵਹਿੜਾਂ ਪਹਿਲਣਾਂ ਜਾਂ ਦੂਜੀਆਂ ਲੈਣੀਆਂ, ਦੰਦਾ ਦੁੰਦਾ ਜੋ ਉਤਰਾਂ ਵੱਛੀ ਆਪਾਂ ਛੇਤੀ ਕੀਤਾ ਨਹੀਂ।
ਵੀ।
ਪਹਿਲਾ ਸੂਆ ਸੂਈ ਆ, ਚੌਗੀਓਂ ਛਿੱਗੀ ਹੋਣੀ ਵੱਛੀ ਅਜੇ।
ਅੱਛਾ ਅੱਛਾ
ਇਹ ਰਾਤ ਦੀ ਸੂਈ ਆ ਵੀਰ ਜੀ, ਉਹਨਾਂ ਦੇ ਘਰ ਹੀ ਮਗਰਲੇ ਘਰ ਸੂਪ ਹੀ ਤੇ ਆਪਾਂ ਅੱਜ ਸਵੇਰੇ ਲਿਆਏ ਆ।
ਅੱਛਾ,
ਹਾਂਜੀ, ਤੇ ਇਹਦੇ ਥੱਲੇ ਆਪਾਂ 3-4 ਕਿਲੋ ਬੋਲਾ ਚੋਇਆ, ਐਵੇਂ ਤੁਹਾਨੂੰ ਝੂਠ ਮਾਰੀ ਜਾਈਏ ਵੀ ਇਹਦੇ ਥੱਲੇ ਆਪਾਂ 15 ਕਿਲੋ ਚੋ ਤਾਂ ਨਹੀਂ, ਗਲਤ ਗੱਲ ਨਹੀਂ ਕਰਨੀ ਜੀ। ਜਿੱਥੇ ਮਰਜ਼ੀ ਡਾਕੇ ਕਰਮ ਵਾਲੀ ਨੂੰ ਬੈਠੇ ਰਹੋ, ਇਹ ਨਹੀਂ ਵੀ ਪਹਿਲਾ ਸੂਆ ਸੂਈ ਆ ਤੇ ਉਹੋ ਜੀ ਛੜਾਕਲ ਹੋ ਗਈ, ਉਹ ਕੰਮ ਨਹੀਂ ਹੈਗਾ ਜੀ।
ਠੀਕ ਆ, ਠੀਕ ਆ। ਅੱਛਾ ਯਾਰ, ਵਾਕਿਆ ਕਰਤੂਤ ਵੇਖਣ ਵਾਲੀ ਆ ਕਰਮ ਵਾਲੀ ਦੀ, ਕੋਈ ਦੋ ਘੜੀਆਂ ਉਹਦੇ ਕਹਿਣ ਵਾਂਗੂ ਕਰਮ ਵਾਲੀ ਨਹੀਂ ਤੇ ਐਵੇਂ ਦਾ ਵਹਿੜਾਂ ਨਹੀਂ ਵੱਡੀਆਂ, ਜਿਹੜੀਆਂ ਵਹਿੜਾਂ ਸੂਏ ਪਈਆਂ ਨਹੀਂ ਖੜਦੀਆਂ ਜਿਵੇਂ ਕਰਮ ਵਾਲੀ ਵੱਛੀ ਖੜੀ ਆ।
ਹਾਂਜੀ, ਪੱਕੀ ਗੱਲ ਜੀ, ਪੱਕੀ ਗੱਲ ਵੀਰ ਜੀ। ਅਜੇ ਚੌਗੀ ਵੱਛੀ ਤੁਹਾਨੂੰ ਦੱਸਿਆ ਛਿੱਗੀ ਹੋਣ ਦੀ, ਕਰਮ ਵਾਲੀ ਬਹੁਤ ਜ਼ਿਆਦੀ ਵੱਛੀ ਖਰੀ ਆ।
ਨਹੀਂ ਲਓ ਵੀ ਦੋਸਤੋ, ਅੱਜ ਆਪਣੀ ਵਿਜ਼ਿਟ ਹੈਗੀ ਆ ਗੁਰਲਾਲ ਸੁਰ ਸਿੰਘ ਦੇ ਫਾਰਮ ਤੇ, ਤੇ ਇੱਧਰ ਤੁਹਾਨੂੰ ਨਾ ਅੱਜ ਜਿਹੜਾ ਨਗੀਨਾ ਦਿਖਾਉਣ ਲੱਗਾ ਵਾਂ, ਇਹਦੀ ਫੁੱਲ ਤਾਂ ਵੀਡੀਓ ਬਣਾ ਲਈ ਆਪਾਂ, ਕਵਰ ਕਰ ਲਈ ਆ, ਤੇ ਪਰ ਇੱਕ ਸ਼ਾਰਟ ਜਿਹਾ ਪਾਉਣ ਨੂੰ ਮੇਰਾ ਮੱਲੋ ਮੱਲੀ ਦਿਲ ਕਰਿਆ ਆ। ਗੁਰਲਾਲ ਸਿੰਘ, ਫਿਰ ਇਹ ਕਿੰਨਵਾਂ ਸੂਆ ਸੂਣ ਜਾ ਰਿਹਾ ਹੀਰਾ?
ਇਹ ਵੀਰ ਜੀ ਤੀਜਾ ਸੂਆ ਸੂਣੀ ਆ, ਦੂਜੇ ਸੂਏ 14 ਤੋਂ 15 ਲੀਟਰ ਦੁੱਧ ਕੱਢਿਆ ਮੈਂ ਨੇ।
ਅੱਛਾ, ਪੂਰੀ ਹੈਵੀ weight ਦੀ ਮੱਝ ਲੱਗਦੀ ਵੱਡੇ ਦੀ, ਹਨਾ?
ਵੀਰ ਜੀ ਪੂਰੀ ਬਾਰਡਰ ਇਲਾਕੇ ਤੋਂ ਮੈਂਹ ਲਈ ਆਪਾਂ ਮਹਿਦੀਪੁਰੋਂ।
ਅੱਛਾ,
ਹਾਂਜੀ, ਦੁੱਧ ਦਾ ਰਿਕਾਰਡ ਪੂਰਾ ਮੈਂਹ ਦਾ, ਜਿਹੜੀ ਗੱਲ ਵਾ ਪਾਸ ਤਾਂ ਨਹੀਂ ਰਵੇ ਚੋਂ ਮੈਂ।
ਠੀਕ ਆ, ਠੀਕ ਆ।
ਹਾਂਜੀ
ਨਹੀਂ ਵਾਕਿਆ ਤੇਰੀ ਗੱਲ ਸਹੀ ਆ। ਤੇ ਕਰਮ ਵਾਲੀ ਕਿੰਨਾ ਦੁੱਧ ਕੱਢ ਜੂਗੀ?
ਵੀਰ ਜੀ, ਦੁੱਧ 15-16 ਕਿਲੋ ਠੰਡਾ ਵਿਖਾ ਜੂ ਮੈਂ।
ਅੱਛਾ, ਕੋਈ ਸ਼ੱਕ ਨਹੀਂ, ਜਿਸ ਹਿਸਾਬ ਨਾਲ ਇਹਨੂੰ ਕਰਮ ਵਾਲੀ ਨੂੰ ਭਾਂਡਾ ਲੇਵਾ ਲੱਗਾ ਨਾ, ਤੇ ਮੇਰੇ ਹਿਸਾਬ ਨਾਲ ਹਜੇ ਕੋਈ ਇੱਕ ਦੋ ਦਿਨ ਤਾਂ ਇਹ ਕਰਮ ਵਾਲੀ ਲਿਜਾ ਵੀ ਸਕਦੀ ਹੈ ਨਾ।
ਹਾਂਜੀ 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 ਵੀਰ ਜੀ, ਉਹਨਾਂ ਦੇ ਲਿਖਿਆ ਦੇ ਹਿਸਾਬ ਨਾਲ ਤੇ ਜੇ 2-3 ਦਿਨ ਰਹਿੰਦੇ ਆ ਤੇ ਬਾਕੀ ਚਲੋ ਪੈਂਡਾ ਪੂੰਡਾ ਪੈ ਜਾਂਦਾ ਜਦੋਂ ਗੱਡੀਆਂ ਗੁੱਡੀਆਂ 'ਚ ਪਸ਼ੂ ਆਉਂਦਾ ਵਾ, ਤੇ ਦਿਹਾੜੀ ਡੰਗ ਪਹਿਲਾਂ ਸੂਪੇ ਗੱਲ ਵੱਖਰੀ ਜੀ।
ਅੱਛਾ ਅੱਛਾ, ਠੀਕ ਆ।
ਹਾਂਜੀ
ਤੇ ਪਤਲੇ ਪੁਤਲੇ ਪਿੰਡੇ ਜਾਂ ਪੂਛ ਵੀ ਬਰੀਕ ਆ, ਬਾਕੀ ਹੈ ਦੁੱਧ ਵਾਲੀ ਕਰਮ ਵਾਲੀ ਹਨਾ।
ਵੀਰ ਜੀ, 15-16 ਕਿਲੋ ਵਾਲੀ ਮੈਂਹ ਆ, ਚਲੋ ਮਹਾਰਾਜ ਨਵੀਂ ਨਰੋਈ ਸੂਵੇ।
ਠੀਕ ਆ।
ਹਾਂਜੀ
ਨਹੀਂ ਵਾਕਿਆ ਕੋਈ ਸ਼ੱਕ ਨਹੀਂ ਇਹਦੇ, ਤੇ ਕਰਮ ਵਾਲੀ ਉਹਦੇ ਕਹਿਣ ਵਾਂਗੂ ਸੋਹਣੀ ਤੇ ਸਾਊ ਸੁਭਾਅ ਦੀ ਆ। ਤੇ ਮੇਨ ਗੱਲ ਹੈਗੀ ਆ ਭਾਂਡੇ ਦੀ, ਭਾਂਡਾ ਇਹੋ ਜਿਹਾ ਚੱਕੀ ਫਿਰਦੀ ਆ, 2.5 ਲੱਖ ਵਾਲੀਆਂ ਦਾ ਵੀ ਮੇਰੇ ਹਿਸਾਬ ਨਾਲ ਨੱਕ ਭੰਦੀ ਆ।
ਹਾਂਜੀ ਹਾਂਜੀ ਪੱਕੀ ਗੱਲ ਆ ਵੀਰ ਜੀ, ਭਾਰ ਪਿੱਛੇ ਦੀ ਥਣਾਂ ਦੀ ਫੁੱਲ ਗਰੰਟੀ ਦਵਾਂਗੇ ਮੈਂਹ ਦੀ ਆਪਾਂ।
ਠੀਕ ਆ ਜੀ।
ਹਾਂਜੀ, ਕੋਈ ਭੈਣ ਭਰਾ ਗੱਭਣ ਖਰੀਦੂਗਾ, ਜਾ ਕੇ ਉਹਨਾਂ ਦੇ ਘਰ ਤਪਾਵਾਂਗੇ ਤਸੱਲੀ ਨਾਲ, ਜਲ ਪਾਣੀ ਛਕਾਂਗੇ।
ਅੱਛਾ ਅੱਛਾ,
ਜਿੰਨਾ ਚਿਰ ਬਹਿ ਕੇ ਨਹੀਂ ਮੈਂਹ ਉੱਠਦੀ, ਓਨਾ ਚਿਰ ਆਪਾਂ ਆਉਂਦੇ ਨਹੀਂ। ਜੇ ਭਾਰ ਪਿੱਛੇ ਦੀ ਕੋਈ ਹੋਊ ਸ਼ਿਕਾਇਤ, ਆਪਾਂ ਆਪਦੀ ਮੈਂਹ ਵਾਪਸ ਲਿਆਵਾਂਗੇ ਜੀ।
ਠੀਕ ਆ। ਨਹੀਂ ਵਾਕਿਆ ਤੇਰੀ ਗੱਲ ਸਹੀ ਆ ਜੱਟਾ, ਲੈ ਚੱਲ।
ਹਾਂਜੀ ਹਾਂਜੀ,
ਇਹ ਕਰਮ ਵਾਲੀ ਉਹਦੇ ਕਹਿਣ ਨੂੰ ਜਿਹਦੇ ਵੀ ਫਾਰਮ ਤੇ ਗਈ, ਇਹ ਰੌਣਕਾਂ ਬੰਨੂਗੀ ਜ਼ਰੂਰ ਦੁੱਧ ਵਾਲੀਆਂ, ਕਿਉਂਕਿ ਕਰਮ ਵਾਲੀ ਹੈ ਬਹੁਤ ਹੀ ਵੱਡੇ ਅਡਰ ਕੁਆਲਿਟੀ ਦੀ ਆ, ਤੇ ਇਹ ਜਦੋਂ ਸੂਪ ਹੀ ਕਰਮ ਵਾਲੀ, ਇਦੋਂ ਤੁਸੀਂ ਹਿਸਾਬ ਲਾ ਲਓ ਵੀ ਇਹਨੇ ਹੋਰ ਬਣਨਾ ਹਜੇ, ਕਿਉਂਕਿ ਜਦੋਂ ਪਸ਼ੂ ਦੇ ਪ੍ਰੈਸ਼ਰ ਪੈਂਦਾ ਵਾ, ਜਦੋਂ ਸੂੰਦਾ ਆ, ਉਦੋਂ ਕਰਮ ਵਾਲੀ ਇਦੋਂ ਵੀ ਤਗੜੀ ਬਣੂਗੀ।
ਸਹੀ ਗੱਲ ਵੀਰ ਜੀ। ਹਾਂਜੀ ਹਾਂਜੀ।
ਸਵਾਦ ਤੁਸੀਂ ਦੇਖ ਸਕਦੇ ਆ, ਤੇ ਥਣ ਵੀ ਇਹਨੂੰ ਐ ਪੀੜੀ ਦੇ ਪਾਵਿਆਂ ਵਰਗਾ ਲੱਗਾ ਕਰਮ ਵਾਲੀ ਨੂੰ।
ਮੈਂ ਨਾ ਵੀਰ ਜੀ ਬਹੁਤ ਜ਼ਿਆਦਾ ਖਰੀ ਮੈਂ ਮਹਾਰਾਜ ਨਵੀਂ ਨਰੋਈ ਸੂਬੇ ਚਲੋ।
ਹਾਂ ਨਹੀਂ, ਵਾਕਿਆ ਬਹੁਤ ਚੰਗੀ ਮੱਝ ਆ।
ਹਾਂਜੀ।
ਤੇ ਗੁਰਲਾਲ ਸਿੰਘ, ਇਸ ਤੋਂ ਅੱਗੇ ਫਿਰ ਆ ਕੱਢ 2 ਨੰਬਰ ਤੇ ਜਿਹੜੀ ਸਾਹੀਵਾਲ ਅੰਗ ਦੇ ਵਿੱਚ ਵੱਛੀ ਆ।
ਇਹ ਵੀਰ ਜੀ ਦੂਜੇ ਸੂਏ ਵਾਸਤੇ ਗੱਭਣ ਵਾ ਜੀ।
ਅੱਛਾ,
ਹਾਂਜੀ, ਪਹਿਲੇ ਸੂਏ 17 18 ਕਿਲੋ ਵੱਛੀ ਨੇ ਦੁੱਧ ਬਣਾਇਆ ਵਾ।
ਠੀਕ ਆ।
ਹਾਂਜੀ, ਅਜੇ ਹਫਤਾ ਇੱਕ ਲੈ ਜੂ, ਅਜੇ ਗੂੰਦ ਆਉਂਦੀ ਚੌਂ ਥਣਾਂ ਚ ਹੀ।
ਅੱਛਾ, ਹਜੇ ਮੰਨ ਲਓ ਇੱਕ ਹਫਤਾ ਦਾ ਉਹਨਾਂ ਦੇ ਦੱਸਣ ਮੁਤਾਬਕ ਹੀ ਰਹਿੰਦਾ, ਤੇ ਮੇਰੇ ਹਿਸਾਬ ਨਾਲ ਹੁਣ ਦਿਨ ਖੁੱਲੇ ਹੈਗੇ, ਇੱਕ ਦੋ ਦਿਨ ਉੱਤੇ ਲੈ ਕੇ ਸੂੰਦੀਆਂ ਕਰਮ ਵਾਲੀਆਂ।
ਹਾਂਜੀ, ਰਹਿੰਦਾ ਵੀਰ ਜੀ, ਰਹਿੰਦਾ ਜੀ। ਵੀਰ ਜੀ ਉਹ ਆਂਦੇ ਵੀ ਪਹਿਲੇ ਸੂਏ ਬੈਠਾ ਨਹੀਂ ਜਾਂਦਾ ਵੱਛੀ ਤੋਂ ਚੱਡਾ ਲੈ ਕੇ ਆ, ਮਾੜੀ ਮੋਟੀ ਭਲੂਣ ਕਰ ਗਈ ਅਜੇ ਇੱਕ ਬੰਦੇ ਜਿਹੜੀ ਗੱਲ ਵਾ।
ਅੱਛਾ ਅੱਛਾ,
ਹਾਂਜੀ, ਅਜੇ ਸੁੰਦਾ ਸੁੰਦਾ ਤੁਹਾਨੂੰ ਪਤਾ ਕਈ ਖੇਖਣ ਕਰਨੇ ਨਾ ਕਰਮਾਂ ਵਾਲੀਆਂ।
ਨਹੀਂ ਨਹੀਂ, ਵਾਕਿਆ ਗੱਲ ਸੀ, ਲਿਆ ਮੋੜ ਲਿਆ।
ਅਜੇ ਤੋਂ ਚੌਂ ਥਣਾਂ ਚ ਅਜੇ ਢਿੱਲੋਂ ਸਾਹਿਬ ਆਉਂਦਾ ਵਾ ਸ਼ਾਇਦ।
ਅੱਛਾ
ਹਾਂਜੀ, ਜਿਹੜਾ ਭੈਣ ਭਰਾ ਖਰੀਦ ਕਰੂਗਾ ਉਹਦੇ ਘਰ ਜਾ ਕੇ ਆਪਾਂ ਤਸੱਲੀ ਨਾਲ ਤਪਾਵਾਂਗੇ, ਭਾਰ ਪਿੱਛੇ ਦੀ ਫੁੱਲ ਗਰੰਟੀ ਹੋਊਗੀ ਵੱਛੀ ਦੀ।
ਹਾਂ, ਪਰ ਇੱਕ ਗੱਲ ਆ ਗੁਰਲਾਲ ਸਿੰਘ, ਮੈਂ ਜਿੰਨੀਆਂ ਵੀ ਵੀਡੀਓ ਬਣਾਈਆਂ ਤੇਰੇ ਫਾਰਮ ਤੋਂ, ਯਾਰ ਵੱਛੀ ਲਿਆ ਚਾਹੇ ਗਾਂ ਲਿਆ ਵੱਡੀ, ਤੇਰੇ ਕੋਲੇ ਫਾਰਮ ਵਾਲੀਆਂ ਵੱਡੀਆਂ ਵੱਛੀ ਵਹਿੜਾਂ ਵੀ ਆਈਆਂ ਹਨਾ, ਯਾਰ ਸਾਫ ਸੁਥਰੀਆਂ ਦੇ ਤੋਰ ਆ, ਓਕੇ ਰਿਪੋਰਟ ਆ।
ਹਾਂਜੀ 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 ਹਾਂਜੀ। ਵੀਰ ਜੀ ਭਲਾ ਗੱਲ ਕੀ, ਹੁਣ ਗਾਂ ਗਰਮੀ ਦਾ ਪੱਖ ਵਾ, ਆਪਾਂ ਖੋਲਾ ਨਹੀਂ ਕਦੇ ਵੀ ਲਿਆ।
ਹਾਂ ਯਾਰ,
ਲੈਣੀਆਂ ਤੇ ਵਹਿੜਾਂ ਪਹਿਲਣਾ ਜਾਂ ਦੂਜੀਆਂ ਲੈਣੀਆਂ ਦੰਦਾਂ ਦੁੰਦਾ ਜੋ ਉਤਰਾਂ ਵੱਛੀ ਆਪਾਂ ਛੇਤੀ ਕੀਤਾ ਨਹੀਂ ਲੈਂਦੇ ਜੀ।
ਮੈਂ ਵੀ ਵੇਖਿਆ ਨਾ, ਵਹਿੜਾਂ ਤੇ ਤੁਰਿਆ ਨਹੀਂ ਜਾਂਦਾ, ਇਹੋ ਜਿਹੀਆਂ ਵੱਛੀਆਂ ਲੋਕਾਂ ਦੀਆਂ ਹੁੰਦੀਆਂ। ਤੂੰ ਬਿਲਕੁਲ ਸਾਫ ਸੁਥਰਾ ਡੰਗਰ ਲਿਆਉਣਾ ਕਰਕੇ ਮੇਰਾ ਵੀ ਦਿਲ ਖੁਸ਼ ਹੋ ਜਾਂਦਾ ਵੀਡੀਓ ਬਣਾਉਣ ਦਾ ਕਿ ਯਾਰ ਗਾਂ ਵੀ ਕਿਸੇ ਮੇਰੇ ਵਰਗੇ ਕਿਸਾਨ ਭਰਾ ਨੇ ਲੈਣੀ ਆ।
ਹਾਂਜੀ ਹਾਂਜੀ। ਵੀਰ ਜੀ ਹੁਣ ਚਮਕਾਂ ਮਾਰਦੀਆਂ ਫਿਰਦੀਆਂ ਕਰਨੀਆਂ, ਨੱਚਦੀਆਂ ਫਿਰਦੀਆਂ, ਚਲੋ ਗਾਂ ਪਰਮੇਸ਼ਰ ਦੇ ਰੰਗ ਸਾਹਾਂ ਵਾਲੀਆਂ ਚੀਜ਼ਾਂ ਵਾ।
ਹਾਂ ਹਾਂ, ਨਹੀਂ ਵਾਕਿਆ ਤੇਰੀ ਗੱਲ ਸੀ, ਕੋਈ ਸ਼ੱਕ ਨਹੀਂ ਗੀ।
ਹਾਂਜੀ ਹਾਂਜੀ।
ਬਾਕੀ ਜਿਹੜੀ ਤੂੰ ਹੋਮ ਡਿਲੀਵਰੀ ਕਰਦਾ ਨਾ, ਘਰ ਤੱਕ ਅਗਲੇ ਦੀ ਤਸੱਲੀ ਆ ਵੀਰੇ, ਇਹ ਵੀ ਇੱਕ ਬਹੁਤ ਵੱਡਾ ਵਾ, ਇਹ ਵੀ ਇੱਕ ਮਾਣਤਾ ਨਹੀਂ ਆ ਜਨਤਾ ਦਾ।
ਵੀਰ ਜੀ ਇਹਨਾਂ ਕੋਈ ਵਪਾਰੀ ਵੀ ਨਹੀਂ ਕਰਦਾ, ਸੱਚ ਪੁੱਛੋ ਤੇ।
ਕੋਈ ਨਹੀਂ ਕਰਦਾ ਵੀਰੇ, ਗੇਟ ਤੋਂ ਬਾਹਰ ਕਰਕੇ ਅਗਲੇ ਕਹਿੰਦੇ ਤੁਹਾਡੀ ਆ ਤੇ ਪੈਸੇ ਇੱਧਰ ਅੰਦਰ ਕਰੋ।
ਬਸ ਬਸ, ਪੱਕੀ ਗੱਲ ਆ ਜੀ।
ਤੇ ਇਹ ਕਰਮ ਵਾਲੀ ਉਹਦੇ ਕਹਿਣੂ ਜੇ ਤੂੰ ਬਰੀਡ ਕੋਈ ਸਾਫ ਸੁਥਰਾ ਡੰਗਰ ਲਿਆਉਣਾ ਤਾਂ ਹੀ ਮਾਣ ਕੀਤਾ ਜਾ ਸਕਦਾ ਇਹਨਾਂ ਤੇ।
ਹਾਂਜੀ ਹਾਂਜੀ
ਤੇ ਇਸ ਤੋਂ ਅੱਗੇ ਜਿਹੜੀ ਆਪਾਂ ਇੱਕ ਵੱਛੀ ਦਿਖਾਉਣ ਲੱਗੇ ਆ ਇਹ।
ਹਾਂਜੀ। ਜਰਸੀ ਦਾ ਕ੍ਰਾਸ, ਪਹਿਲਾ ਸੂਆ ਸੂਈ ਆ, ਚੌਗੀਓਂ ਛਿੱਗੀ ਹੁੰਦੀ ਵੱਛੀ ਅਜੇ।
ਅੱਛਾ ਅੱਛਾ
ਇਹ ਰਾਤ ਦੀ ਸੂਈ ਆ ਵੀਰ ਜੀ, ਉਹਨਾਂ ਦੇ ਘਰ ਹੀ ਮਗਰਲੇ ਘਰ ਸੂਪ ਹੀ ਤੇ ਆਪਾਂ ਅੱਜ ਸਵੇਰੇ ਲੈ ਆਏ ਆ।
ਅੱਛਾ,
ਹਾਂਜੀ, ਤੇ ਇਹਦੇ ਥੱਲੇ ਆਪਾਂ 3-4 ਕਿਲੋ ਬੋਲਾ ਚੋਇਆ, ਐਵੇਂ ਤੁਹਾਨੂੰ ਝੂਠ ਮਾਰੀ ਜਾਈਏ, ਇਹਦੇ ਥੱਲੇ ਆਪਾਂ 15 ਕਿਲੋ ਚੋ ਤਾਂ ਨਹੀਂ, ਗਲਤ ਗੱਲ ਨਹੀਂ ਕਰਨੀ ਜੀ।
ਠੀਕ ਆ ਠੀਕ ਆ।
ਦੁੱਧ 15-16 ਕਿਲੋ ਪਹਿਲੇ ਸੂਏ ਰਮਾਨ ਨਾਲ ਵੱਛੀ ਦੇ ਜੂਗੀ ਜੀ।
ਯਾਰ ਅਡਰ ਕੁਆਲਿਟੀ ਦੇਖੀ ਜਾਵੇ ਤਾਂ ਮੈਨੂੰ ਕਿਸੇ ਚੰਗੇ ਸੀਮਨ ਦੀ ਲੱਗਦੀ ਇਹ ਵੀ।
ਵੀਰ ਜੀ ਪੀੜ੍ਹੀ ਦੇ ਪਾਵਿਆਂ ਵਰਗੇ ਥਣਮਾ ਵੇਖੋ, ਇੰਨੀ ਜ਼ਿਆਦੀ ਚੋਣ ਵੱਛੀ, ਕੋਈ ਭੂਰ ਨਹੀਂ, ਛੱਟਾ ਨਹੀਂ, ਥਣ ਨਹੀਂ ਘੱਟ।
ਨਹੀਂ ਵਾਕਿਆ, ਨਹੀਂ ਵਾਕਿਆ ਦੋਸਤੋ, ਜੇ ਤੁਸੀਂ ਵੀ ਇੱਕ ਚੰਗਾ ਪਸ਼ੂ ਧਨ ਲੈਣ ਦੀ ਤਲਾਸ਼ ਚ ਆ ਨਾ, ਤੇ ਆ ਜਾਓ ਬਾਈ ਗੁਰਲਾਲ ਸੁਰ ਸਿੰਘ ਵਾਲੇ ਦੇ ਫਾਰਮ ਤੇ, ਇੱਥੋਂ ਮਿਲਨੇ ਤੁਹਾਨੂੰ ਟਾਪੋ ਟਾਪ ਨਗੀਨੇ। ਜਿਹਨੇ ਜਰਸੀ ਦਾ ਕ੍ਰੋਸ ਅੰਗ ਲੈਣਾ ਜਰਸੀ ਕ੍ਰੋਸ ਅੰਗ ਲੈ ਲਿਓ, ਜਿਹਨੇ ਸਾਹੀਵਾਲ ਦਾ ਕ੍ਰੋਸ ਅੰਗ ਲੈਣਾ ਸਾਹੀਵਾਲ ਲੈ ਲਿਓ। ਸੋ ਬਾਈ ਕੋਲੇ ਹਰ ਟਾਈਮ ਡੰਗਰ ਇੱਕ ਦੋ ਡੰਗਰ ਘਰੇ ਹੁੰਦੇ ਹੁੰਦੇ ਆ, ਪਸ਼ੂ ਲਿਆਉਂਦਾ ਸਾਫ ਸੁਥਰੇ, ਕੰਮ ਫੁੱਲ ਇਮਾਨਦਾਰੀ ਵਾਲਾ। ਮੈਂ ਇਹ ਚੀਜ਼ ਦੀ ਗਵਾਹੀ ਭਰਦਾ ਕਿਉਂਕਿ ਬਾਈ ਬਿਲਕੁਲ ਸਾਫ ਸੁਥਰਾ ਤੇ ਇਮਾਨਦਾਰੀ ਨਾਲ ਚੱਲਣ ਵਾਲਾ ਕੰਮ ਤਾਂ ਕਰਦਾ, ਕਿਉਂਕਿ ਲੰਮੇ ਸਮੇਂ ਤੱਕ ਚੱਲਣਾ ਵਾ।
ਫਿਰ ਵੀਰ ਜੀ ਠੰਡੀ ਵੇਖੋ, ਜਿੱਥੇ ਮਰਜ਼ੀ ਡਾਕੇ ਕਰਮ ਵਾਲੀ ਨੂੰ ਬੈਠੇ ਰਹੋ, ਇਹ ਨਹੀਂ ਵੀ ਪਹਿਲਾ ਸੂਆ ਸੂਈ ਆ ਤੇ ਉਹੋ ਜੀ ਛੜਾਕਲ ਹੋ ਗਈ, ਉਹ ਕੰਮ ਨਹੀਂ ਹੈਗਾ ਜੀ।
ਅੱਛਾ ਅੱਛਾ, ਯਾਰ ਵਾਕਿਆ ਕਰਤੂਤ ਵੇਖਣ ਵਾਲੀ ਆ ਕਰਮ ਵਾਲੀ ਦੀ, ਕੋਈ ਦੋ ਘੜੀਆਂ ਉਹਦੇ ਕਹਿਣ ਵਾਂਗੂ ਕਰਮ ਵਾਲੀ ਨਹੀਂ ਤੇ ਐਵੇਂ ਨਾ ਵਹਿੜਾਂ ਨਹੀਂ ਵੱਡੀਆਂ ਜਿਹੜੀਆਂ ਵਹਿੜਾਂ ਸੂਏ ਪਈਆਂ ਨਹੀਂ ਖੜਦੀਆਂ ਜਿਵੇਂ ਕਰਮ ਵਾਲੀ ਵੱਛੀ ਖੜੀ ਆ।
ਹਾਂਜੀ ਪੱਕੀ ਗੱਲ ਜੀ, ਪੱਕੀ ਗੱਲ ਵੀਰ ਜੀ। ਅਜੇ ਚੌਗੀ ਵੱਛੀ ਤੁਹਾਨੂੰ ਦੱਸਿਆ ਛਿੱਗੀ ਹੋਣ ਦੀ, ਕਰਮ ਵਾਲੀ ਬਹੁਤ ਜ਼ਿਆਦੀ ਵੱਛੀ ਖਰੀ ਆ।
ਨਹੀਂ ਨਹੀਂ, ਵਾਕਿਆ ਯਾਰ ਆਹ ਤਾਂ ਰੱਸਾ ਛੱਡ ਕੇ ਤੂੰ ਤਸੱਲੀ ਕਰਾਤੀ ਯਾਰ।
ਹਾਂਜੀ, ਮੈਂ ਨਾ ਵੀਰ ਜੀ, ਇਹ ਨਾ ਇਹ ਸਿਰਫ ਸੂਚ ਆ ਗਈ ਆ ਵੱਛੀ, ਨਹੀਂ ਤੇ ਵੱਛੀ ਦਾ ਕੋਈ ਤੋੜ ਹੀ ਨਹੀਂ ਸੱਚ ਪੁੱਛੋ ਤੇ।
ਹਾਂ, ਨਹੀਂ ਨਹੀਂ, ਵਾਕਿਆ ਵਾਕਿਆ,
ਗੱਬਣ ਵੈੜ ਹੁੰਦੀ ਤੇ ਭਲਾ ਲੱਖ ਦੀ ਵੇਚਦੀ ਆ। ਚਲੋ ਹੁਣ ਤੇ ਸੂਪ ਹੀ ਕਰਮ ਵਾਲੀ ਤੇ ਬਹੁਤ ਜ਼ਿਆਦੀ ਚੋਣ ਨਿਕਲੀ ਆ, ਹੁਣ ਤੇ ਸਾਰੇ ਭਰਮ ਹੀ ਦੂਰ ਹੋ ਗਏ ਆ ਜੀ।
ਠੀਕ ਆ ਠੀਕ ਆ। ਨਹੀਂ ਨਹੀਂ, ਵਾਕਿਆ ਕੋਈ ਸ਼ੱਕ ਨਹੀਂ ਭਰਾ, ਕੋਈ ਸ਼ੱਕ ਨਹੀਂ।
ਹਾਂਜੀ ਹਾਂਜੀ,
ਮੈਂ ਕਿਹਾ ਇੱਕ ਵਾਰੀ ਇੱਥੇ ਨਾ ਤਸੱਲੀ ਜ਼ਰੂਰ ਕਰਾਈ ਯਾਰ ਇਹਦੀ, ਰੱਸਾ ਛੱਡ ਕੇ ਨਾ ਉੱਤੇ, ਮੈਂ ਬੰਨਣ ਦੀ ਵੀ ਨਹੀਂ ਲੋੜ, ਰੱਸਾ ਛੱਡ ਦੇ ਦਾ ਇੱਕ ਵਾਰੀ ਥਣਾ ਥੁਣਾ ਦੇ ਬਹਿ ਕੇ ਵਿਖਾ ਦੇ ਇੱਕ ਵਾਰੀ ਕਿਸੇ ਮੇਰੇ ਵੀਰ ਨੇ ਦੂਰੋਂ ਆਉਣਾ।
ਮੈਂ ਨਾ ਵੀਰ ਜੀ ਇੱਧਰ ਵੇਖ ਲਓ, ਆਹ ਰਸਾ ਆਪਾਂ ਸੁੱਟਤਾ ਉੱਤੇ, ਇਸ ਤਰ੍ਹਾਂ ਬੈਠੇ ਰਹੋ।
ਹਾਂ, ਨਹੀਂ ਉਹ ਰੱਟਾ ਤੇਰੀਆਂ ਰੀਸਾਂ।
ਹਾਂ, ਗੱਲ ਹੀ ਕੋਈ ਨਹੀਂ, ਜਿੱਥੇ ਮਰਜ਼ੀ ਖਿਲਾਰ ਕੇ ਵੱਛੀ ਨੂੰ ਚੋਲੋ ਦੇ।
ਮੈਂ ਕਿਹਾ ਕਰਮਾਂ ਵਾਲੀ ਉਹਦੇ ਕਹਿਣ ਨੂੰ ਨਵੀਂ ਰੋਈ ਰਵੇ, ਸਿਰਾ ਵਾ ਜਿਹੜਾ ਲੈ ਗਿਆ ਉਹਦੇ ਕਹਿਣ ਨੂੰ ਗੁਣ ਗਾਊਗਾ ਤੇਰੇ।
ਹਾਂਜੀ, ਪੱਕੀ ਗੱਲ ਆ ਵੀਰ ਜੀ,
ਇਦਾਂ ਏਡੀ ਸਾਊਸ ਲੱਗ ਕੋਈ ਵੀ ਨਹੀਂ ਵੱਛੀ ਦਿੰਦਾ।
ਨਹੀਂ ਦਿੰਦਾ ਜੀ।
ਤੇ ਬਾਕੀ ਰੇਟ ਵੀ ਬਿਲਕੁਲ ਜਾਇਜ਼ ਜੇ ਕਰਾਏ ਆ ਮਿੱਤਰੋ। ਫੁੱਲ ਵੀਡੀਓ ਜਿਹੜੀ ਕੱਲ ਨੂੰ ਅਪਲੋਡ ਹੋਣੀ ਆ, ਤੇ ਇਹ ਸ਼ਾਰਟ ਜੇ ਜਿਹੜਾ ਉਦੋਂ ਪਹਿਲਾਂ ਲੈ ਗਿਆ ਲੈ ਗਿਆ, ਤੇ ਜਿਹੜਾ ਰਹਿ ਗਿਆ ਤੇ ਫਿਰ ਰਹਿ ਗਿਆ ਮਿੱਤਰੋ। ਤੇ ਆਪਣਾ ਗੁਰਲਾਲ ਸਿੰਘ ਐਡਰੈਸ ਦੱਸੀ ਮਾੜਾ ਜਿਹਾ।
ਐਡਰੈਸ ਵੀਰ ਜੀ, ਪਿੰਡ ਆਪਣਾ ਸੁਰ ਸਿੰਘ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ ਆ ਜੀ।
ਹਾਂਜੀ ਹਾਂਜੀ
ਹਾਂਜੀ, ਨੰਬਰ ਹੈਗਾ 8217282497, ਦੂਜਾ ਨੰਬਰ 8289016207।
ਹਾਂਜੀ, ਠੀਕ ਹੈ।
ਹਾਂਜੀ ਜੀ, ਆਇਆਂ ਨੂੰ ਜੀ।
ਬਹੁਤ ਬਹੁਤ ਧੰਨਵਾਦ ਵੀਰ ਤੇਰਾ। ਤੇ ਦੋਸਤੋ, ਜੇ ਤੁਸੀਂ ਵੀ ਚਾਹੁੰਦੇ ਆ ਆਪਣੇ ਫਾਰਮ ਦੇ ਉੱਪਰ ਕੋਈ ਚੰਗਾ ਪਸ਼ੂ ਧਨ ਵੇਚਣਾ ਖਰੀਦਣਾ ਤਾਂ ਸੰਪਰਕ ਕਰ ਲਿਓ ਆਪਣੇ ਨਾਲ। ਵੀਡੀਓ ਜੇ ਕਿਸੇ ਨੇ ਬਣਾਉਣੀ ਹੋਵੇ ਤਾਂ ਉਹ ਵੀ ਸੰਪਰਕ ਕਰ ਲਿਓ। ਮੋਬਾਈਲ ਨੰਬਰ ਆਪਣੇ ਵੀ ਸਕਰੀਨ ਤੇ ਚੱਲਣਗੇ, ਸੋ ਬਾਈ ਗੁਰਲਾਲ ਦੇ ਵੀ ਚੱਲਣਗੇ। ਤੁਸੀਂ ਕਰਕੇ ਵਿਜ਼ਿਟ ਬਾਈ ਦੇ ਫਾਰਮ ਤੇ ਇਹਨਾਂ ਪਸ਼ੂਆਂ ਨੂੰ ਆਪਣੇ ਫਾਰਮ ਦੀ ਸ਼ਾਨ ਬਣਾ ਸਕਦੇ ਆ। ਧੰਨਵਾਦ।